ਇਹ ਉਹ ਮਹਾਨ ਸ਼ਹੀਦ ਨੇ ਜਿਹੜੇ ਦੇਸ਼ ਦੀ ਰੱਖਿਆ ਕਰਦੇ ਹੋਏ ਸ਼ਹੀਦ ਹੋਏ ਆ ਕਿ ਅਸੀਂ ਚੈਨ ਦੀ ਨੀਂਦ ਸੋ ਸਕੀਏ। ਸੁਖਪਾਲ ਸਿੰਘ ਸੰਘੇੜਾ ਜੀ ਦੀ ਵਰਦੀ ਹੈਗੀ ਹੈ, ਇਹ ਉਹਨਾਂ ਦੀ ਇੱਥੇ ਲਗਾਈ ਔਰ ਕਮਰਾ ਬਣਾਇਆ ਗਿਆ। ਇਸ ਕਮਰੇ ਦੇ ਵਿੱਚ ਇੱਥੇ ਇੱਥੇ ਪਲੰਘ ਲਾਇਆ ਗਿਆ ਹੈਗਾ, ਉਹਨਾਂ ਦੀ ਤਸਵੀਰਾਂ ਲਾਈਆਂ ਗਈਆਂ ਹੈਗੀਆਂ ਨੇ।
ਜਦੋਂ ਵੀ ਬਰਸ਼ੀ ਹੁੰਦੀ ਹੈ ਚੌਵੀ ਜੂਨ ਨੂੰ, ਅਸੀਂ ਹਮੇ ਹਮੇਸ਼ਾ ਅਖੰਡ ਪਾਠ ਦਾ ਭੋਗ ਰਖਾਇਆ ਜਾਂਦਾ ਅਤੇ ਗੁਰਦੁਆਰਾ ਸਾਹਿਬ ਵਿਖੇ ਭੋਗ ਪਾਏ ਜਾਂਦੇ ਹਨ।
ਸੰਘੇੜਾ ਫੌਜੀ ਜਿਹੜੇ ਇਸ ਪਿੰਡ ਦੇ ਹੀ ਸੀਗੇ, ਕਾਰਗਿਲ ਦੀ ਲੜਾਈ ਦੇ ਵਿੱਚ ਸ਼ਹੀਦ ਹੋਏ, ਤਾਂ ਇਸ ਪਿੰਡ ਦੇ ਰਹਿਣ ਵਾਲੇ ਸੀ। ਔਰ ਪਿੰਡ ਦੇ ਵਿੱਚ ਜਿਹੜਾ ਗੇਟ ਬਣਿਆ ਹੋਇਆ ਔਰ ਗੇਟ ਦੇ ਨਾਲ ਹੀ ਜਿਹੜਾ ਪਾਰਕ ਹੈ ਉਹ ਬਣਿਆ ਹੋਇਆ ਤੇ ਪਾਰਕ ਦੇ ਵਿੱਚ ਸਟੈਚੂ ਲੱਗਾ ਹੋਇਆ, ਪਾਰਕ ਬਣਾਇਆ ਹੋਇਆ। ਪਰਿਵਾਰ ਵੀ ਹੈ, ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ। ਲਿਵਿੰਗ ਇੰਡੀਆ ਦੀ ਟੀਮ ਤੇ ਦੇਸ਼ ਸਲਾਮ ਕਰਦਾ ਇਹਨਾਂ ਮਹਾਨ ਸ਼ਹੀਦਾਂ ਨੂੰ ਜਿਹੜੇ ਦੇਸ਼ ਦੀ ਖਾਤਰ ਸ਼ਹੀਦ ਹੁੰਦੇ ਆ, ਦੇਸ਼ ਦੀ ਰੱਖਿਆ ਕਰਨ ਦੇ ਲਈ ਸ਼ਹੀਦ ਹੁੰਦੇ ਆ ਜਾਂ ਦੇਸ਼ ਦੀ ਰੱਖਿਆ ਕਰਦੇ ਆ। ਉਹਨਾਂ ਮਹਾਨ ਜਵਾਨਾਂ ਨੂੰ ਅਸੀਂ ਸਲਾਮ ਕਰਦੇ ਹਾਂ, ਉਹਨਾਂ ਸ਼ਹੀਦ ਪਰਿਵਾਰਾਂ ਨੂੰ ਸਲਾਮ ਕਰਦੇ ਹਾਂ, ਕਿਉਂਕਿ ਇਹ ਮਹਾਨ ਸ਼ਹੀਦ ਸਾਡੇ ਦੇਸ਼ ਦੀ ਰੱਖਿਆ ਕਰਦੇ ਹੋਏ ਸ਼ਹੀਦ ਹੋਏ ਆ ਤਾਂ ਕਿ ਅਸੀਂ ਚੈਨ ਦੀ ਨੀਂਦ ਸੋ ਸਕੀਏ। ਤਾਂ ਤੁਸੀਂ ਦੇਖ ਸਕਦੇ ਹੈਗੇ ਹੋ ਇਹ ਸਟੈਚੂ ਬਣਾਇਆ ਹੋਇਆ ਔਰ ਪਿੰਡ ਦੇ ਵਿੱਚ ਪਾਰਕ ਬਣਾਇਆ ਗਿਆ, ਜਿੰਮ ਲੱਗੀ ਹੋਈ ਹੈ। ਤਾਂ ਗੱਲਬਾਤ ਵੀ ਕਰਾਂਗੇ ਪਰਿਵਾਰ ਦੇ ਨਾਲ। ਤਾਂ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ ਪਿੰਡ ਦੇ ਵਿੱਚ ਕਾਰਗਿਲ ਦਿਵਸ ਦੇ ਉੱਪਰ। ਅੱਜ ਇਸ ਪਿੰਡ ਦੇ ਵਿੱਚ ਪਹੁੰਚੇ ਹੈਗੇ ਔਰ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਤਸਵੀਰ ਦਿਖਾਈ ਸੀ ਸਵਾਗਤੀ ਗੇਟ ਦੀ ਤੇ ਪਾਰਕ ਦੀ। ਸਾਡੇ ਮਹਾਨ ਸ਼ਹੀਦ ਜਿਨ੍ਹਾਂ ਜਿਹੜੇ ਸ਼ਹੀਦ ਹੋਏ ਸੀਗੇ ਕਾਰਗਿਲ ਦੀ ਲੜਾਈ ਦੇ ਵਿੱਚ, ਹਾਲਾਂਕਿ ਪਹਿਲੇ ਜਿੱਤੇ, ਉਸ ਤੋਂ ਬਾਅਦ ਉਹ ਘਰੇ ਆਏ, ਫਿਰ ਉਹ ਵਾਪਸ ਗਏ ਤਾਂ ਉੱਥੇ ਘੁਸਪੈਠੀਆਂ ਦੇ ਨਾਲ ਉਹ ਲੜਦੇ ਹੋਏ ਉਹਨਾਂ ਦੀ ਮੌਤ ਹੋ ਗਈ। ਤਾਂ ਕਾਰਗਿਲ ਸ਼ਹੀਦ ਅੱਜ ਉਸ ਪਰਿਵਾਰ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ, ਸ਼ਹੀਦ ਸੁਖਪਾਲ ਸਿੰਘ ਸੰਘੇੜਾ ਦੇ ਘਰ ਦੇ ਵਿੱਚ ਮੌਜੂਦ ਹੈਗੇ ਹਾਂ। ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿ ਕਮਰਾ ਹੀ ਜਿਹੜਾ ਉਹਨਾਂ ਦੇ ਨਾਮ ਤੇ ਬਣਾਇਆ ਗਿਆ। ਇੱਥੇ ਤੁਸੀਂ ਦੇਖ ਸਕਦੇ ਹੋ ਬੈੱਡ ਵੀ ਜਿਹੜਾ ਹੈ, ਪਲੰਘ ਜਿਹੜਾ ਉਹ ਲੱਗਾ ਹੋਇਆ। ਦੇਸ਼ ਦੀ ਆਨ ਬਾਨ ਸ਼ਾਨ ਤਿਰੰਗਾ, ਸਾਡੇ ਦੇਸ਼ ਦੀ ਸ਼ਾਨ ਤਿਰੰਗਾ ਝੰਡਾ ਵੀ ਇਸ ਕਮਰੇ ਦੇ ਵਿੱਚ ਹੈ। ਔਰ ਤਸਵੀਰ ਤੁਸੀਂ ਦੇਖ ਸਕਦੇ ਹੋ ਸ਼ਹੀਦ ਸੁਖਪਾਲ ਸਿੰਘ ਸੰਘੇੜਾ ਦੀ।
ਇਹ ਤਸਵੀਰ ਹੈ ਉਸ ਮਹਾਨ ਯੋਧੇ ਦੀ ਜਿਹੜੇ ਸ਼ਹੀਦ ਹੋਏ ਸੀ ਦੇਸ਼ ਦੇ ਖਾਤਰ। ਅਸੀਂ ਪਰਿਵਾਰ ਨੂੰ ਵੀ ਸਲਾਮ ਕਰਦੇ ਹੈਗੇ ਆ, ਕਿਉਂਕਿ ਇਹ ਉਹ ਮਹਾਨ ਸ਼ਹੀਦ ਨੇ ਜਿਹੜੇ ਦੇਸ਼ ਦੀ ਰੱਖਿਆ ਕਰਦੇ ਹੋਏ ਸ਼ਹੀਦ ਹੋਏ ਆ ਕਿ ਅਸੀਂ ਚੈਨ ਦੀ ਨੀਂਦ ਸੋ ਸਕੀਏ। ਤਾਂ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗੇ, ਪਰਿਵਾਰ ਦੇ ਵਿੱਚ ਮੌਜੂਦ ਆ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀ ਵਰਦੀ ਹੈ, ਸੁਖਪਾਲ ਸਿੰਘ ਸੰਘੇੜਾ ਜੀ ਦੀ ਵਰਦੀ ਹੈਗੀ ਹੈ, ਇਹ ਉਹਨਾਂ ਦੀ ਇੱਥੇ ਲਗਾਈ ਔਰ ਕਮਰਾ ਬਣਾਇਆ ਗਿਆ। ਇਸ ਕਮਰੇ ਦੇ ਵਿੱਚ ਇੱਥੇ ਜਿੱਥੇ ਪਲੰਘ ਲਾਇਆ ਗਿਆ ਹੈਗਾ, ਉਹਨਾਂ ਦੀ ਤਸਵੀਰਾਂ ਲਾਈਆਂ ਗਈਆਂ ਹੈਗੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਔਰ ਜਿਹੜਾ ਆਪਰੇਸ਼ਨ ਰਕਸ਼ਕ ਸਿਪਾਹੀ ਸੁਖਪਾਲ ਸਿੰਘ ਨੂੰ ਜਿਹੜਾ ਮਿਲਿਆ ਹੈਗਾ ਸੀਗਾ ਬਲੀਦਾਨ ਤੇ, ਤੁਸੀਂ ਉਹ ਦੇਖ ਸਕਦੇ ਹੈਗੇ ਹੋ। ਤਾਂ ਤਸਵੀਰ ਜਿਹੜੀ ਅੱਜ ਮੌਜੂਦ ਆ, ਕਿਉਂਕਿ ਕਾਰਗਿਲ ਵਿਜੇ ਦਿਵਸ ਹੈ, ਪਰਿਵਾਰ ਦੇ ਵਿੱਚ ਮੌਜੂਦ ਹੈਗੇ ਆ, ਸਾਡੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਮੌਜੂਦ ਹੈਗੇ ਆ। ਸਭ ਤੋਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਦਲਜੀਤ ਸਿੰਘ ਜੀ, ਸੁਖਪਾਲ ਸਿੰਘ ਸੰਘੇੜਾ ਦਾ ਭਤੀਜਾ ਜੀ।
ਅੱਛਾ, ਤਾਂ ਇਹ ਕਮਰਾ ਤੁਸੀਂ ਅੱਜ ਵੀ ਉਵੇਂ ਬਣਾਇਆ ਹੋਇਆ? ਇਹ ਕਮਰਾ, ਇਸ ਕਮਰੇ ਦੇ ਵਿੱਚ ਕੋਈ ਆਉਂਦਾ ਹੈ? ਇਹ ਕੀ ਕੀ ਇਸ ਕਮਰੇ ਦੇ ਵਿੱਚ ਲੱਗਾ ਹੋਇਆ ਜੀ?
ਇਹ ਕਮਰਾ ਸਪੈਸ਼ਲੀ ਉਹਨਾਂ ਵਾਸਤੇ ਬਣਾਇਆ ਗਿਆ ਹੈ।
ਹੂੰ
ਜਦੋਂ ਵੀ ਬਰਸ਼ੀ ਹੁੰਦੀ ਹੈ ਚੌਵੀ ਜੂਨ ਨੂੰ, ਅਸੀਂ ਹਮੇ ਹਮੇਸ਼ਾ ਅਖੰਡ ਪਾਠ ਦਾ ਭੋਗ ਰਖਾਇਆ ਜਾਂਦਾ ਅਤੇ ਗੁਰਦੁਆਰਾ ਸਾਹਿਬ ਵਿਖੇ ਭੋਗ ਪਾਏ ਜਾਂਦੇ ਹਨ। ਅਤੇ ਇਸ ਕਮਰੇ ਵਿੱਚ ਸਾਰੀਆਂ ਸਹੂਲਤਾਂ ਦਿੱਤੀਆਂ ਗਈਆਂ ਹਨ, ਜਿਵੇਂ ਕਿ ਬੈੱਡ, ਏ ਸੀ ਵਗੈਰਾ ਲਾਇਆ ਹੋਇਆ ਹੈ ਕਿ ਨੋਰਮਲ।
ਹੂੰ ਤਾਂ ਇਹ ਕਦੋਂ ਉਹਨਾਂ ਦਾ ਜਨਮ ਹੋਇਆ ਸੀਗਾ ਔਰ ਕਾਰਗਿਲ ਦੀ ਲੜਾਈ ਦੇ ਵਿੱਚ ਉੱਥੇ ਗਏ ਸੀ ਔਰ ਕਦੋਂ ਉਹਨਾਂ ਦੀ ਜਿਹੜੀ ਹੈ ਉਹ ਡੈਥ ਹੋਈ ਸੀ ਜੀ?
ਉਹਨਾਂ ਦਾ ਜਨਮ ਦਸ ਅਕਤੂਬਰ ਉੱਨੀ ਸੌ ਛਿਹੱਤਰ ਨੂੰ ਪਿੰਡ ਸੋਢੀਵਾਲਾ ਵਿਖੇ ਹੋਇਆ ਅਤੇ ਚੌਵੀ ਜੂਨ ਕਾਰਗਿਲ ਦੀ ਜੰਗ ਵਿੱਚ ਸ਼ਹੀਦ ਹੋਏ ਜੀ।
ਹੂੰ ਤਾਂ ਜਦੋਂ ਉਹ ਸ਼ਹੀਦ ਹੋਏ, ਉਸ ਟਾਈਮ ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਸੀਗਾ? ਕੀ ਉਹਨਾਂ ਦਾ ਵਿਆਹ ਹੋਇਆ ਸੀ?
ਮਾਤਾ ਪਿਤਾ, ਭੈਣ ਭਰਾ, ਦੋ ਭਰਾ ਅਤੇ ਇੱਕ ਭੈਣ ਸੀ ਉਸ ਟਾਈਮ 'ਤੇ।
ਹੂੰ ਹੂੰ
ਅਤੇ ਜਦੋਂ ਉਹ ਛੁੱਟੀ 'ਤੇ ਵਾਪਸ ਆਏ, ਉਹਨਾਂ ਅੰਗਰੇਜ਼ ਸੀਗੇ ਮੰਗੇ ਹੋਏ ਸੀਗੇ, ਅਤੇ ਉਦੋਂ ਬਾਅਦ ਜਦੋਂ ਉਹ ਛੁੱਟੀ ਵਾਪਸ ਕੱਟ ਕੇ ਜਾਂਦੇ ਅਤੇ ਗੋਲੀ ਲੱਗਣ ਕਾਰਨ ਉਹ ਸ਼ਹੀਦ ਹੋ ਜਾਂਦੇ।
ਹੂੰ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਪਰਿਵਾਰ ਦੇ ਵਿੱਚ ਉਹਨਾਂ ਦੇ ਬ੍ਰਦਰ, ਭੂਆ ਜੀ, ਮਾਤਾ ਪਿਤਾ, ਇਹੀ ਸੀ? ਹੂੰ
ਉਹਨਾਂ ਦੇ ਪਰਿਵਾਰ ਵਿੱਚ ਵੱਡਾ ਭਰਾ ਅਤੇ ਸਿਸਟਰ ਅਤੇ ਇੱਕ ਛੋਟਾ ਭਰਾ ਸੀ, ਜਿਹੜੇ ਜਿਨ੍ਹਾਂ ਨੂੰ ਸਰਕਾਰੀ ਨੌਕਰੀ ਮਿਲੀ ਗਈ ਹੈ ਮਿਲ ਗਈ ਹੈ ਉਹਨਾਂ ਕਰਕੇ।
ਹੂੰ
ਅਤੇ ਮਾਤਾ ਪਿਤਾ ਦੀ ਡੈਥ ਹੋ ਗਈ। ਪਹਿਲਾਂ ਪੈਨਸ਼ਨ ਲੱਗੀ ਹੋਈ ਸੀਗੀ ਦਾਦਾ ਜੀ ਦੀ, ਉਦੋਂ ਬਾਅਦ ਦਾਦੀ ਜੀ ਨੂੰ ਮਿਲਣ ਲੱਗ ਗਈ।
ਹੂੰ
ਦਾਦੀ ਦਾਦੇ ਦੀ ਡੈਥ ਤੋਂ ਬਾਅਦ ਬੰਦ ਹੋ ਗਈ।
ਅੱਜ ਵੀ ਯਾਦ ਕਰਦੇ ਅਸੀਂ ਪਿੰਡ ਦੇ ਵਿੱਚ ਆ ਰਹੇ ਸੀਗੇ, ਸਵਾਗਤੀ ਗੇਟ ਬਣਿਆ ਹੋਇਆ, ਸਕੂਲ ਦਾ ਨਾਮ ਰੱਖਿਆ ਗਿਆ, ਪਾਰਕ ਬਣਿਆ ਹੋਇਆ, ਅੱਜ ਵੀ ਲੋਕ ਯਾਦ ਕਰਦੇ।
ਹਾਂਜੀ, ਉਹਨਾਂ ਦੇ ਨਾਂ 'ਤੇ ਹੀ ਪਿੰਡ ਦਾ ਸਕੂਲ ਬਣਿਆ ਹੋਇਆ, ਸਰਕਾਰੀ ਪ੍ਰਾਇਮਰੀ ਸਕੂਲ ਉਹਨਾਂ ਦੇ ਨਾਮ 'ਤੇ, ਸ਼ਹੀਦ ਸੁਖਪਾਲ ਸਿੰਘ ਸੰਘੇੜਾ ਦੇ ਨਾਂ 'ਤੇ ਬਣਿਆ ਹੋਇਆ ਹੈ। ਅਤੇ ਇੱਕ ਉਹਨਾਂ ਦਾ ਬੁੱਤ ਬਣਿਆ ਹੋਇਆ ਵਾ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਵਿੱਚ, ਉਹਨਾਂ ਦੇ ਨਾਮ 'ਤੇ ਅੱਗੇ ਯਾਦਗਾਰੀ ਗੇਟ ਬਣਾਇਆ ਗਿਆ ਹੈ। ਪਿੰਡ ਵਿੱਚ ਇੱਕ ਸੜਕ ਜੋ ਕਿ ਸਾਧੂ ਵਾਲਾ ਪਿੰਡ ਨੂੰ ਜਾਂਦੀ ਹੈ, ਉਹਨਾਂ ਦੇ ਨਾਂ 'ਤੇ ਬਣੀ ਹੋਈ ਹੈ।
ਤਾਂ ਹਰ ਸਾਲ ਬਰਸੀ ਜਿਹੜੀ ਹੈ ਮਨਾਈ ਜਾਂਦੀ ਹੈ।
ਹਾਂਜੀ ਹਾਂਜੀ, ਹਰ ਸਾਲ ਚੌਵੀ ਜੂਨ ਨੂੰ ਹਰ ਸਾਲ ਬਰਸੀ ਮਨਾਈ ਜਾਂਦੀ ਹੈ। ਉਹਨਾਂ ਨੂੰ ਯਾਦ ਕਰਕੇ ਅਖੰਡ ਪਾਠ ਰਖਾਏ ਜਾਂਦੇ ਅਤੇ ਗੁਰਦੁਆਰਾ ਸਾਹਿਬ ਵਿੱਚ ਭੋਗ ਪਾਏ ਜਾਂਦੇ ਹਨ।
ਹੂੰ ਤਾਂ ਕਿਵੇਂ ਦੇਖਦੇ ਹੋ ਕਿ ਅੱਜ ਇਹ ਜਿਹੜੇ ਸਾਡੇ ਸ਼ਹੀਦ ਹੈ, ਮਹਾਨ ਸ਼ਹੀਦ ਹੈ, ਹੋਰ ਵੀ ਜਦੋਂ ਉਹ ਲੜਾਈ ਹੋਈ ਸੀਗੀ ਕਾਰਗਿਲ ਦੀ, ਜਦੋਂ ਲੜਾਈ ਹੋਈ ਸੀਗੀ ਤਾਂ ਸਭ ਤੋਂ ਲੜਾਈ ਵੱਡੀ ਸੀਗੀ ਕਿਉਂਕਿ ਉਚਾਈ ਦੇ ਉੱਪਰ ਹੈਗੀ ਸੀਗੀ, ਤਾਂ ਲੜਾਈ ਦੇ ਵਿੱਚ ਕਈ ਸਾਡੇ ਜਵਾਨ ਸ਼ਹੀਦ ਹੋਏ ਸੀਗੇ। ਤਾਂ ਲੱਗਦਾ ਕਿ ਅੱਜ ਦੇ ਨੌਜਵਾਨਾਂ ਨੂੰ ਆਪਣੇ ਦੇਸ਼ ਦੀ ਰੱਖਿਆ ਦੇ ਲਈ ਅੱਗੇ ਆਉਣਾ ਚਾਹੀਦਾ ਹੈਗਾ, ਦੇਸ਼ ਦੇ ਲਈ ਸਮਰਪਿਤ ਹੋਣਾ ਚਾਹੀਦਾ, ਜਿੱਦੇ ਜਿੱਦਾਂ ਤੁਹਾਡੇ ਚਾਚਾ ਜੀ ਨੇ ਹੋਏ।
ਹਾਂਜੀ, ਵੱਧ ਤੋਂ ਵੱਧ ਨੌਜਵਾਨਾਂ ਨੂੰ ਇਹ ਦੇਸ਼ ਦੀ ਖਾਤਰ ਅੱਗੇ ਆਉਣਾ ਚਾਹੀਦਾ ਹੈ ਕਿ ਦੇਸ਼ ਭਗਤੀ ਦੀ ਸੇਵਾ ਲਈ ਹਿੱਸਾ ਪਾਉਣਾ ਚਾਹੀਦਾ ਹੈ ਕਿ ਇਹਨਾਂ ਨੇ ਆਪਦੀ ਦੇਸ਼ ਭਗਤੀ ਦੇ ਜਜ਼ਬੇ ਨੂੰ ਕਾਇਮ ਰੱਖਿਆ ਸੀਗਾ ਕਿ ਭ ਭਰਤੀ ਹੋਏ, ਫੌਜ ਵਿੱਚ ਭਰਤੀ ਹੋਏ। ਇਸ ਕਰਕੇ ਇਹ ਇਹਨਾਂ ਨੂੰ ਸ਼ੌਂਕ ਹੀ ਸੀ ਸ਼ੁਰੂ ਤੋਂ ਹੀ ਖਤਰਾ ਨਾਲ ਖੇਡਣ ਦਾ, ਇਸ ਕਰਕੇ ਇਹਨਾਂ ਨੇ ਫੌਜ ਦੀ ਭਰਤੀ ਜੁਆਇਨ ਕੀਤੀ।
ਤੁਹਾਨੂੰ ਫਿਰ ਕੌਣ ਦੱਸਦਾ ਹੁੰਦਾ ਸੀਗਾ ਇਹ ਸਾਰੀਆਂ ਗੱਲਾਂ?
ਇਹ ਪੰਜ ਕੁ ਸਾਲ ਦੇ ਸੀਗੇ ਜੀ ਜਦੋਂ, ਕੁਛ ਕੁ ਜ਼ਿਆਦਾ ਹੈ, ਕੁਛ ਕੁ ਪਾਪਾ, ਚਾਚਾ ਜੀ, ਦਾਦਾ ਦਾਦੀ ਸਾਰੇ ਦੱਸਦੇ ਹੁੰਦੇ।
ਹੂੰ ਤਾਂ ਬਿਲਕੁਲ ਅੱਜ ਵੀ ਪਰਿਵਾਰ ਜਿਹੜਾ ਸੰਭਾਲ ਕੇ ਰੱਖਿਆ ਹੋਇਆ, ਉਹਨਾਂ ਦਾ ਕਮਰਾ ਜਿਹੜਾ ਬਣਾਇਆ ਹੋਇਆ, ਔਰ ਅਸੀਂ ਵੀ ਸਲਾਮ ਕਰਦੇ ਹਾਂ, living india ਟੀਮ ਵੀ ਸਲਾਮ ਕਰਦੀ ਹੈਗੀ ਆ ਮਹਾਨ ਸ਼ਹੀਦ ਨੂੰ, ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਦੇਸ਼ ਦੇ ਲਈ ਕੁਰਬਾਨੀ ਦਿੱਤੀ ਹੈਗੀ ਹੈ, ਜਿਹੜੇ ਉਹਨਾਂ ਮਹਾਨ ਜਵਾਨਾਂ ਨੂੰ ਸਲਾਮ ਕਰਦੇ ਹੈਗੇ ਆ ਜਿਹੜੇ ਸਾਡੇ ਦੇਸ਼ ਦੀ ਰੱਖਿਆ ਕਰਦੇ ਹੈਗੇ ਆ। ਤਾਂ ਕਾਰਗਿਲ ਦਿਵਸ ਦੇ ਉੱਪਰ ਅੱਜ ਅਸੀਂ ਫਿਰੋਜ਼ਪੁਰ ਦੇ ਪਿੰਡ ਸੋਢੀਵਾਲਾ ਦੇ ਵਿੱਚ ਪਹੁੰਚੇ ਸੀਗੇ, ਜਿੱਥੇ ਇੱਕ ਪਰਿਵਾਰ ਸ਼ਹੀਦ ਸੁਖਪਾਲ ਸਿੰਘ ਸੰਘੇੜਾ ਦਾ ਪਰਿਵਾਰ ਇੱਥੇ ਮੌਜੂਦ ਹੈ, ਔਰ ਉਹਨਾਂ ਦੇ ਨਾਮ ਦੇ ਉੱਪਰ ਜਿੱਥੇ ਸਕੂਲ ਦਾ ਨਾਮ ਰੱਖਿਆ ਗਿਆ, ਸਵਾਗਤੀ ਗੇਟ ਪਿੰਡ ਪਿੰਡ ਦੇ ਵਿੱਚ ਹੈ, ਉੱਥੇ ਨਾਮ ਰੱਖਿਆ ਗਿਆ, ਪਾਰਕ ਬਣਿਆ, ਔਰ ਅੱਜ ਵੀ ਮਹਾਨ ਸ਼ਹੀਦ ਨੂੰ ਯਾਦ ਕੀਤਾ ਜਾਂਦਾ ਹੈ, ਹਰ ਸਾਲ ਬਰਸੀ ਮਨਾਈ ਜਾਂਦੀ ਹੈ। ਕੈਮਰਾ ਪਰਸਨ ਰੋਹਿਤ ਦੇ ਨਾਲ Sunny Chopra, Living India News Punjab, Firozpur.